ਵਾਲੀ ਸੀ, ਭਰਾ ਉਹਨਾਂ ਦੇ ਹੈ ਨਹੀਂ ਸੀ, ਦੋ ਸੀਗੀਆਂ ਭੈਣਾਂ ਤੇ ਮਸਾਂ ਢਿੱਡ ਪੇਟ ਬੰਨ੍ਹ ਕੇ ਤੋਰੀ ਸੀ ਤੇ ਜ਼ਾਲਮਾਂ ਨੇ ਮਾਰ ਖਪਾਈ ਤੇ ਕੋਈ ਹਜੇ ਤੱਕ ਸਾਡੀ ਸੁਣਾਈ ਨਹੀਂ ਹੋਈ। 4 ਦਿਨ ਹੋ ਗਏ ਤੇ ਹਜੇ ਤੱਕ ਸਾਡਾ ਕਿਸੇ ਨੇ ਕੁਝ ਨਹੀਂ। ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਗੱਲ ਦਾ, ਇਸ ਗੱਲ ਦਾ ਇਨਸਾਫ ਮਿਲਣਾ ਚਾਹੀਦਾ ਹੈ।
ਤੁਹਾਡਾ ਕੀ ਰਿਸ਼ਤਾ ਸੀਗਾ ਕੁੜੀ ਨਾਲ?
ਸਾਡੀ ਕੁੜੀ ਜੰਗੀਰਾਂ ਪਿੰਡ ਵਿਆਹੀ ਸੀ।
ਹਾਂਜੀ।
ਪਹਿਲੋਂ ਪਹਿਲ ਜੋ ਅਸੀਂ ਰਿਸ਼ਤਾ ਕੀਤਾ ਹੈ, ਸਾਡੀ ਕੁੜੀ ਨੇ ਵਿਦੇਸ਼ ਜਾਣ ਦੀ ਪਹਿਲਾਂ ਗੱਲ ਮਿਥੀ ਸੀ।
ਜੀ। ਜੀ।
ਇਹਨੇ ਵਿਦੇਸ਼ ਜਾਣ ਦਾ ਆਖਿਆ ਸੀ ਮੈਂ ਵਿਦੇਸ਼ ਜਾਣਾ ਹੈ।
ਜੀ।
ਉਹਨਾਂ ਨੇ ਸਾਡੇ ਨਾਲ ਇਹ ਗੱਲ ਕਰੀ ਵੀ ਹਾਂ, ਅਸੀਂ ਵਿਦੇਸ਼ ਭੇਜਾਂਗੇ।
ਜੀ।
8 ਕਿੱਲੇ ਪੈਲੀ ਦੇ ਆਉਂਦੇ ਸੀ ਮੁੰਡੇ ਨੂੰ ਅਤੇ ਅਸੀਂ ਇਹ ਵੀ ਉਹਨਾਂ ਨੂੰ ਆਖਿਆ ਮੋੜ ਕੇ ਵੀ ਜੋ 8 ਕਿੱਲੇ ਪੈਲੀ ਦੇ ਆਉਂਦੇ ਹੈ ਅਤੇ ਤੁਸੀਂ ਵਿਦੇਸ਼ ਵਾਲੇ ਪਾਸੇ ਕਦੋਂ ਆਉਂਗੇ? ਅਦੇ ਇਹ ਗੱਲ ਨਹੀਂ, ਜਿਹੜੀ ਗੱਲ ਕਹੋਗੇ ਉਹ ਪੂਰੀ ਹੋਊਗੀ।
ਜੀ।
ਚੋਲਾ ਸਾਹਿਬ ਨੂੰ ਕਹਿ ਕੇ ਇਹ ਗੱਲ ਉਹਨਾਂ ਨੇ ਪੂਰੀ ਮਿੱਥ ਲਈ, ਪੈਸੇ ਅਸੀਂ ਲਾਵਾਂਗੇ, ਵਿਆਹ 'ਤੇ ਵੀ ਪੈਸੇ ਅਸੀਂ ਲਾਵਾਂਗੇ, ਵਿਆਹ 'ਤੇ ਵੀ ਪੈਸੇ ਅਸੀਂ ਲਾਵਾਂਗੇ।
ਜੀ।
ਜੋ ਗੱਲਬਾਤ ਹੋ ਗਈ ਸਾਰੀ, ਕੁੜੀ ਮੰਗੀ ਕਰੀ ਗਈ, ਵਿਆਹ ਰੱਖ ਲਿਆ, ਵਿਆਹ ਕਰਤਾ, ਵਿਆਹ ਕਰਤਾ।
ਜੀ।
ਉਹਨਾਂ ਨੇ ਪੈਸੇ ਵੀ ਲਾਏ ਆਪਦੇ ਨੇ, ਅਸੀਂ ਐ ਨਹੀਂ ਆਖਦੇ ਝੂਠ ਨਹੀਂ ਮਾਰਦੇ, ਨਹੀਂ ਲਾਏ।
ਜੀ।
ਪੈਲਸ ਵੀ ਇੱਧਰ ਕਰਿਆ ਸੀਗਾ ਸੰਗਤ ਮੰਡੀ ਕੰਨੀ, ਕਾਲਚਰਾਣੀ, ਉੱਥੇ ਪੈਲਸ ਕਰਿਆ ਸੀ। ਉੱਥੇ ਜੋ ਰਿਸ਼ਤਾ ਹੋ ਗਿਆ, ਸਾਰੀ ਗੱਲਬਾਤ, 2 ਮਹੀਨੇ ਜਾਂਦੀ ਆਉਂਦੀ ਨੂੰ ਕੁੜੀ ਨੂੰ ਹੋ ਗਏ। ਜਦੋਂ 2 ਮਹੀਨੇ ਜਾਂਦੀ ਆਉਂਦੀ ਨੂੰ ਹੋ ਗਏ ਕੁੜੀ ਨੂੰ, 2 ਮਹੀਨਿਆਂ ਬਾਅਦ ਰੌਲਾ ਪਾਉਣ ਲੱਗ ਗਏ ਕੁੜੀ ਨਾਲ ਵੀ ਇਹ ਕਿ ਬਾਹਰ ਨਹੀਂ ਜਾਣਾ, ਘਰੇ ਪਸ਼ੂ ਡੰਗਰ ਰੱਖ ਕੇ।
ਜੀ। ਜੀ। ਇਹ ਗੱਲ ਕੌਣ, ਮੁੰਡਾ ਕਹਿੰਦਾ ਸੀ, ਉਹਦਾ ਫਾਦਰ ਕਹਿੰਦਾ ਸੀ?
ਉਹਦੇ ਫਾਦਰ, ਉਹਦਾ ਮੁੰਡਾ ਵੀ ਕਹਿੰਦਾ ਸੀ, ਮਾਤਾ ਕਹਿੰਦੀ ਸੀ ਮੁੰਡੇ ਦੀ।
ਅੱਛਾ, 2 ਮਹੀਨੇ ਤੋਂ ਬਾਅਦ ਇਹ ਗੱਲ ਕਹਿਣ ਲੱਗ ਜੀ।
ਫਾਦਰ ਨੇ ਨਹੀਂ ਆਖਿਆ, ਮਾਤਾ ਕਹਿੰਦੀ ਸੀ, ਕੁੜੀ ਕਹਿੰਦੀ ਸੀ, ਨਣਦ ਕੁੜੀ ਦੀ, ਨਣਦ ਕੁੜੀ ਕਹਿੰਦੀ, ਨਣਦ ਕਹਿੰਦੀ ਸੀ ਕੁੜੀ ਦੀ ਵੀ ਤੁਸੀਂ ਪਸ਼ੂ ਰੱਖੋ ਘਰੇ ਅਤੇ ਆਪਦਾ ਕੰਮ ਕਰੋ।
ਜੀ। ਜੀ।
ਉਹ ਆਖਦੀ ਵੀ ਮੈਂ ਪਸ਼ੂ ਰੱਖਣ ਵਾਲੇ ਪਾਸੇ ਨਹੀਂ ਆਉਂਦੀ, ਮੈਂ ਜਿਹੜੀ ਗੱਲ ਕਰੀ ਹੈ ਮੇਰੇ ਮਾਂ ਪਿਓ ਨੇ ਉਸੇ 'ਤੇ ਰਹੂੰਗੀ ਮੈਂ ਤਾਂ।
ਜੀ।
ਹਾਂ, ਜਿਹੜੀ ਗੱਲ ਮੇਰੇ ਮਾਂ ਪਿਓ ਨੇ ਆਖੀ ਹੈ ਮੈਂ ਉਹੀ ਪੂਰੀ ਚੜ੍ਹਾਊਂਗੀ ਸਿਰੇ। ਚੱਲ ਜੀ, 2 ਮਹੀਨਿਆਂ ਬਾਅਦ ਰੌਲਾ ਪੈ ਗਿਆ, ਕੁੜੀ ਇੱਥੇ ਲਿਆਂਦੀ, ਕੁੜੀ ਇੱਥੇ ਲਿਆਂਦੀ, 2 ਮਹੀਨੇ ਇੱਥੇ ਰਹੀ ਕੁੜੀ ਸਾਡੇ ਕੋਲੇ ਅਤੇ 2 ਮਹੀਨਿਆਂ ਬਾਅਦ ਫੇਰ ਪੰਚਾਇਤਾਂ ਹੋਣੀਆਂ ਸ਼ੁਰੂ ਹੋ ਗਈਆਂ।
ਜੀ।
ਉਹ ਪੰਚਾਇਤ ਲੈ ਕੇ ਅਸੀਂ ਕੋਈ ਨਿਆਂ ਨਾ ਨਿਆਂ ਦਿੱਤਾ ਵੀ ਨਹੀਂ ਤੋਰਦੇ ਸੀ, ਜਦੋਂ ਸਾਡੇ ਨਾਲ ਬਾਹਰ ਜਾਣ ਦਾ ਆਦਰ ਦੇਣੀ ਗੱਲ, ਕੁੜੀ ਨਹੀਂ ਜਾਂਦੀ।
ਜੀ।
ਮੁੜ ਕੇ ਕੀ ਆਖਿਆ, ਕੁਛ ਚਿਰਾਂ ਬਾਅਦ ਫੇਰ ਜੂਨੀਅਰ ਵਾਲੇ ਪੈਣ ਲੱਗ ਗਏ ਵਿੱਚ ਵੀ ਆਪਾਂ ਯਾਰ ਐਂ ਨਹੀਂ ਗੱਲ ਕੋਈ ਸਿਰੇ ਲੱਗ ਗਈ।
ਜੀ।
ਜਿਹੜਾ ਵਿਚੋਲਾ ਸਾਹਿਬ ਸੀਗਾ ਉਹਨੂੰ ਵੀ ਉਹਨਾਂ ਨੇ ਆਪਦੇ ਨੇ ਪਾਸੇ ਕਰਤਾ, ਜਿਹੜੇ ਨਾਨਕੇ ਸੀਗੇ ਉਹਨਾਂ ਨੂੰ ਵੀ ਉਹਨਾਂ ਨੇ ਕਹਿ ਕੇ ਪਾਸੇ ਕਰਤਾ ਵੀ ਨਾਨਕੇ ਵੀ ਨਾ ਆਉਣ ਜੇ ਸਾਡੇ ਨਾਲ ਕੋਈ ਰਾਜੀ ਬੰਦਾ ਕਰਨਾ ਤਾਂ, ਅਤੇ ਵਿਚੋਲਾ ਵੀ ਨਾ ਆਵੇ।
ਜੀ। ਜੀ। ਜੀ।
ਮਾਸੀ ਅਤੇ ਮਾਸੜ ਵਿਚੋਲੇ ਸੀਗੇ, ਉਹਨਾਂ ਨੇ ਇਹਨਾਂ ਨੂੰ ਸਾਰਿਆਂ ਨੂੰ ਟਾਲਤਾ, ਇਹਨਾਂ ਨੂੰ ਸਾਡੇ ਦੂਜੇ ਪਰਿਵਾਰ ਨੂੰ ਇਕੱਲਿਆਂ ਨੂੰ ਰੱਖ ਲਿਆ।
ਮੁੜ ਕੇ ਰੱਖ ਲਿਆ, ਮੁੜ ਕੇ ਪੰਚਾਇਤਾਂ ਹੋ ਗਈਆਂ। ਪੰਚਾਇਤਾਂ ਹੋਣ ਤੋਂ ਬਾਅਦ ਮੰਨ ਗਏ, ਅਸੀਂ ਤੋਰਾਂਗੇ ਬਾਹਰ।
ਜੀ।
ਸਰਪੰਚ ਦੇ ਮੂੰਹ 'ਤੇ ਸਾਰੀ ਗੱਲਬਾਤ ਮੰਨ ਗਏ।
ਅੱਛਾ।
ਮੰਨ ਕੇ ਕੁੜੀ ਨੂੰ ਲੈ ਗਏ। ਲੈ ਗਏ, 6 ਮਹੀਨੇ ਵਧੀਆ ਚੱਲਿਆ।
ਜੀ।
6 ਮਹੀਨੇ ਹੋ ਗਏ ਸੀ ਹੁਣ ਪੂਰਾ ਐਂ ਵਧੀਆ ਚੱਲਦਾ ਸੀ, ਵਧੀਆ ਆਉਂਦੇ ਸੀ ਜਾਂਦੇ ਸੀ, ਠੀਕ ਸੀਗਾ।
ਜੀ।
2-4 ਦਿਨ ਪਹਿਲਾਂ ਇੱਦੋਂ ਮੌਤ ਹੋਣ ਤੋਂ ਪਹਿਲਾਂ, ਸ਼ਨੀਵਾਰ ਤੋਂ ਪਹਿਲਾਂ ਇਹਦਾ ਵੀਜ਼ਾ ਆਇਆ ਸੀ ਵਿਦੇਸ਼ ਜਾਣ ਦਾ।
ਜੀ। ਜੀ।
ਫੇਰ ਜੋ ਵੀਜ਼ਾ ਆਇਆ ਸੀ ਅਤੇ ਫੇਰ ਕੁੜੀ ਨੇ ਸਾਡੇ ਪਿੰਡ ਸੁਨੇਹਾ ਦੇ ਭੇਜਿਆ ਆਪਦੇ ਪਿੰਡ ਵੀ ਆਪਣੇ ਡੱਬਾ ਚੜ੍ਹਾ ਕੇ ਆਉਣ ਵਾਲਾ ਫਲਾਣੇ ਥਾਂ ਅਤੇ ਡੈਡੀ ਕੇ ਡੱਬਾ ਚੜ੍ਹਾਇਆ ਉਹ ਅਤੇ ਮੇਰਾ ਵੀਜ਼ਾ ਆ ਗਿਆ।
ਜੀ। ਜੀ। ਅੱਛਾ।
ਫਿਰ ਹੁੰਦਾ ਹੀ ਮਾਂ ਪਿਓ ਨੂੰ ਚਾਅ ਇੰਨੇ ਵੀ ਚੜ੍ਹਾਇਆ ਜਾਂਦਾ।
ਹਾਂਜੀ। ਜਦੋਂ ਆਹ ਗੱਲ ਹੋ ਗਈ ਸੀ ਵੀ ਉਹ ਮੰਨ ਗਏ ਸੀ, ਜਦੋਂ ਉਹਨਾਂ ਦੇ ਮੰਨ ਗਏ ਸੀ, ਫਿਰ 6 ਮਹੀਨੇ ਵਧੀਆ ਚੱਲਿਆ ਜਦੋਂ, ਤੇ ਉਹਦੇ ਵਿੱਚ ਕੋਈ ਗੱਲਬਾਤ ਹੋਈ ਸੀ, ਲੜਾਈ ਹੁੰਦੀ ਸੀ ਜਾਂ ਉਦੋਂ ਵਧੀਆ ਰਹਿੰਦੇ ਸੀ?
ਹਾਂ ਹਾਂ, ਵਧੀਆ। ਨਹੀਂ ਨਹੀਂ ਨਹੀਂ, ਵਧੀਆ ਰਹਿੰਦੇ ਸੀ, ਕੁੜੀ ਨਾਲ ਵਧੀਆ ਰਹਿੰਦੇ ਸੀ।
ਕੁੜੀ ਨੇ ਦੱਸਿਆ ਸੀਗਾ ਵੀ ਹਾਂ ਇਹਨੂੰ ਤੰਗ ਨਹੀਂ ਹੋ ਰਹੀ ਉੱਥੇ?
ਹਾਂ ਹਾਂ, ਨਹੀਂ ਨਹੀਂ, ਦੱਸਿਆ ਸੀ ਇਹਦੇ ਵੀ ਠੀਕ ਆ ਹੁਣ।
ਜੀ।
ਪੁੱਛਦੇ ਵੀ ਰਹੇ ਵੀ ਕਿਹੋ ਜਿਹਾ ਮਾਹੌਲ ਹੈ, ਇਹਦੀ ਠੀਕ ਹੈ।
ਜੀ।
ਆਪਦੇ ਮਾਂ ਪਿਓ ਨੂੰ ਆ ਕਹਿੰਦੀ ਰਹੀ ਵੀ ਠੀਕ ਹੈ ਹੁਣ ਜਮਾਂ।
ਜੀ।
ਮੁੜ ਕੇ 3-4 ਦਿਨ ਇਹ ਤੋਂ ਪਹਿਲਾਂ ਜੋ ਵੀਜ਼ਾ ਆਇਆ, ਸ਼ਨੀਵਾਰ ਤੋਂ ਪਹਿਲਾਂ ਵੀਜ਼ਾ ਆਇਆ, ਅਤੇ ਉਦੋਂ ਬਾਅਦ ਉਹਨਾਂ ਨੂੰ ਪਤਾ ਉਹਨਾਂ 'ਚ ਫੇਰ ਫੱਕਾ ਨਾ ਰਿਹਾ ਗੱਲ ਦਾ ਅਤੇ ਨਨਾਣ ਆਈ ਵੀ ਸੀ ਇੱਥੇ ਆਦੀ ਬਾਹਰ ਤਾਂ।
ਹਾਂਜੀ। ਜੀ। ਜਿਨ੍ਹਾਂ ਨੇ ਮਨਾ ਕੀਤਾ ਸੀ।
ਹਾਂ, ਉਹਨੇ ਮਨ੍ਹਾ ਕੀਤਾ ਵੀ ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ।
ਜੀ।
ਇਹ ਵੀ ਮੈਂ ਤਾਂ ਜਾਊਂਗੀ, ਅਸੀਂ ਨਹੀਂ ਜਾਣਾ।
ਜੀ।
ਮੁੜ ਕੇ ਹੈ ਜਾਣ ਤੋਂ ਨਹੀਂ ਜਾਣ ਤੋਂ ਫੇਰ ਇਨਕਾਰੀ ਹੁੰਦੀ ਰਹੀ ਅਤੇ ਕੁੜੀ ਨੇ ਇੱਥੇ ਸੁਨੇਹਾ ਦਿੱਤਾ ਵੀ ਮੈਂ ਕਿ ਸੋਮਵਾਰ ਇੱਥੇ ਆਊਂ ਅਤੇ ਸੋਮਵਾਰ ਅਤੇ ਮੰਗਲਵਾਰ ਇੱਥੇ ਰਹੂੰ, ਮੈਨੂੰ ਕੰਮ ਹੈ ਬੈਂਕ 'ਚ।
ਇੱਥੇ ਆ ਗਏ। ਜੀ। ਜੀ।
ਆਹ ਸੋਮਵਾਰ ਜਿਹੜਾ ਕੱਲ੍ਹ ਟੱਪ ਗਿਆ, ਇਸ ਸੋਮਵਾਰ 'ਤੇ ਆਉਣਾ ਸੀ ਉਹਨੇ।
ਜੀ। ਜੀ। ਜੀ।
ਸ਼ਨੀਵਾਰ ਨੂੰ ਆਥਣੇ 7:30 ਵਜੇ ਦਾ ਟਾਈਮ ਸੀ, 7:40 ਦਾ ਟਾਈਮ ਸੀ।
ਜੀ।
ਕੁੜੀ ਨੂੰ ਫੋਨ ਆਇਆ, ਛੋਟੀ ਨੂੰ, ਮੇਰੀ ਭਤੀਜੀ ਨੂੰ।
ਜੀ।
ਜਦੋਂ ਫੋਨ ਆਇਆ ਤਾਂ ਉਹਨੇ ਪੁੱਛਿਆ ਵੀ ਤੂੰ ਕੀ ਕਰਦੀ ਆਂ? ਕਿ ਮੈਂ ਕਿ ਕੰਮ ਧੰਦਾ ਕਰਦੀ ਹਾਂ ਅਤੇ ਮੈਨੂੰ ਬਲਕਰਨ ਸੱਦੀ ਜਾਂਦਾ ਅਤੇ ਮੈਂ ਫੇਰ ਲਾਉਣੀ ਆ ਬਾਈ ਫੋਨ।
ਜੀ। ਜੀ।
ਮੁੜ ਕੇ ਜੋ ਅੰਦਰ ਵਗ ਗਈ, ਅੰਦਰ ਗਈ ਨੇ ਬਾਹਰ ਆਉਣ ਦਿੱਤੀ ਉਹਨਾਂ ਨੇ। ਉਹਨਾਂ ਨੇ ਬਾਹਰ ਡਾਲਿਆ ਅਤੇ ਉਹਦੀ ਮੌਤ ਕਰ ਦਿੱਤੀ।
ਜੀ। ਤੇ ਉਸ ਤੋਂ ਬਾਅਦ ਕਿੰਨੇ ਟਾਈਮ ਬਾਅਦ ਪਤਾ ਲੱਗਿਆ ਸੀ?
ਉਦੋਂ ਬਾਅਦ ਤੁਹਾਨੂੰ ਦੱਸਦੇ ਹਾਂ, ਉਦੋਂ ਬਾਅਦ ਉਹਨਾਂ ਨੇ 7 ਵਜੇ ਤੋਂ ਬਾਅਦ ਫੋਨ ਕਰਿਆ।
ਜੀ। ਜੀ।
7:31 'ਤੇ ਫੋਨ ਆਇਆ ਇੱਥੇ ਅਤੇ 7:25 'ਤੇ ਉਹਨਾਂ ਦੇ ਪਿੰਡ ਦਾ ਪ੍ਰਾਈਵੇਟ ਡਾਕਟਰ ਸੱਦਿਆ ਸੀ।
ਜੀ। ਜੀ।
ਪ੍ਰਾਈਵੇਟ ਡਾਕਟਰ ਸੱਦੇ, ਪ੍ਰਾਈਵੇਟ ਜੋ ਡਾਕਟਰ ਨੇ ਆ ਕੇ ਪੁੱਛਿਆ ਤਾਂ ਕੀ ਗੱਲ ਹੋ ਗਈ? ਕਿ ਯਾਰ ਗੁੰਮ ਜੇ ਹੋ ਗਈ ਇਹ ਤਾਂ। ਅਤੇ ਉਹਨੇ ਜੋ ਵੇਖੀ ਨੱਪ ਨੁੱਪ ਕੇ ਸਾਰਾ ਸਰੀਰ, ਉਹਦਾ ਵੀ ਮੈਂ ਟੀਕਾ ਨਹੀਂ ਲਾਉਂਦਾ।
ਜੀ।
ਉਹਨੂੰ ਬਥੇਰਾ ਉਹਨੇ ਆਖਿਆ ਵੀ ਟੀਕਾ ਲਾ ਦੇ, ਆਂਹਦਾ ਮੈਂ ਨਹੀਂ ਲਾਉਂਦਾ ਟੀਕਾ।
ਜੀ।
ਇੰਨੀ ਕੋਈ ਗੱਡੀ ਆਮ ਹੀ ਤੁਰੀ ਆਉਂਦੀ ਸੀ ਵੀ ਆਪਦਾ ਕੰਮ ਕਰਾ ਕੇ ਲਿਆਇਆ ਸੀ ਬਾਜ਼ਾਰੋਂ ਗੱਡੀ ਦਾ।
ਜੀ। ਜੀ।
ਉਹਨੂੰ ਜਿਵੇਂ ਹੱਥ ਦਿੱਤਾ ਡਾਕਟਰ ਨੇ, ਯਾਰ ਐਂ ਕਰਕੇ ਮਰੀਜ਼ ਬਾਹਲਾ ਸੀਰੀਅਸ ਹੈ, ਇਹਨੂੰ ਲੈ ਕੇ ਚੱਲ ਗਏ ਯਾਰ।
ਜੀ।
ਜਦੋਂ ਉੱਥੇ ਗਏ ਜੀ ਗਿੱਦੜਬਾਹੇ ਡਾਕਟਰ ਇਹਦੇ ਜੈਨ ਦੇ ਗਏ, ਉੱਥੇ ਡਾਕਟਰ ਨੇ ਵੀ ਨਾ ਹੱਥ ਪਾਇਆ, ਨਾ ਹੱਥ ਪਾਇਆ।
ਜੀ।
ਅਤੇ ਸਾਡਿਆਂ ਨੂੰ ਜੋ ਸੁਨੇਹਾ ਦਿੱਤਾ ਸੀ ਅਤੇ ਇਹਨਾਂ ਨੇ ਜਾਣਾ ਸੀ ਵੀ ਅਚਾਨਕ ਬਿਮਾਰ ਹੋ ਗਈ ਅਤੇ ਕਿ ਆ ਜਾਓ ਤੁਸੀਂ।
ਜੀ।
ਅਤੇ ਰਾਹ ਜਾਂਦਿਆਂ ਨੂੰ ਉਹਨਾਂ ਨੂੰ ਫੇਰ ਫੋਨ ਆਏ ਵੀ ਤੁਸੀਂ ਜੰਗੀ ਰਾਣੀ ਆ ਜਾਓ ਇੱਧਰ ਦੇ ਬਜਾਏ ਅਤੇ ਜੰਗੀ ਰਾਣੀ ਚੱਲਦੇ ਹਾਂ ਆਪਾਂ ਦੁਬਾਰੇ।
ਜੀ।
ਤੇ ਉਹ ਕੁੜੀ ਦੀ ਮਾਂ ਦੀ ਵੀ ਜੰਗੀ ਰਾਣੀ ਅਸੀਂ ਕੀ ਲੈਣ ਆਉਣਾ ਹੈ? ਜੋ ਕੁੜੀ ਆ ਸਾਡੀ ਗਿੱਦੜਬਾਹੇ ਹੈ, ਕਿੱਥੇ ਹੈ ਦਾਖਲ? ਅੱਗੇ ਜੈਨ ਦੇ ਹੈ। ਅੱਗੇ ਅਸੀਂ ਤਾਂ ਗਿੱਦੜਬਾਹੇ ਹੀ ਜਾਵਾਂਗੇ। ਜੋ ਗਿੱਦੜਬਾਹੇ ਗਏ ਗਾਹਾਂ, ਐਂਬੂਲੈਂਸ ਐਂ ਕਰਕੇ ਪਿੰਡ ਨੂੰ ਲਾਈ ਵੀ ਸੀ।
ਜੀ।
ਕੁੜੀ ਕੋਲੇ ਜਾਣ ਨਹੀਂ ਦਿੰਦੇ ਸੀ। ਅੱਧਾ ਪਿੰਡ ਬੈਠਾ ਫਿਰਦਾ ਸੀ ਉੱਥੇ ਹਸਪਤਾਲ ਦੇ ਮੂਹਰੇ। ਜਦੋਂ ਇਹ ਜਾਣ ਨੂੰ ਕਰਨ ਤੇ ਕਿੰਨੇ ਕੁੜੀ ਕੋਲੇ ਜਾਣਾ, ਆਕਸੀਜਨ ਲੱਗੀ ਵੀ ਹੈ। ਇਹ ਤਾਂ ਆਕਸੀਜਨ ਲੱਗੀ ਹੋਈ ਸੀ, ਕਿਹੜਾ ਆਕਸੀਜਨ ਪੜਦੇ ਆ, ਸਾਨੂੰ ਵੇਖਣ ਦੇ ਕੁੜੀ ਕਿੱਥੇ ਹੈ।
ਜੀ। ਦੇਖਣ ਨਹੀਂ ਦਿੰਦੇ ਸੀ।
ਦੇਖਣ ਨਹੀਂ ਦਿੰਦੇ ਸੀ। ਜੋ ਵੇਖੀ ਕੁੜੀ ਜਾ ਗਾਂਹ ਜਾ ਕੇ ਚਾਦਰ ਪਾਈ ਪਈ ਕੁੜੀ ਦੇ।
ਜੀ।
ਫਿਰ ਜੋ ਐਂਬੂਲੈਂਸ ਦੇ ਵਿੱਚ ਡਾਕਟਰ ਉਹਨਾਂ ਨੂੰ ਮਨਾ ਕਰੀ ਜਾਂਦੇ ਵੀ ਚੱਕੋ ਇਹਨੂੰ ਦਵਾ ਦਵਾ, ਵੀ ਸਾਡੇ ਰਜਾ ਪਾਉਂਗੇ ਤੁਸੀਂ, ਵੀ ਪ੍ਰਾਈਵੇਟ ਡਾਕਟਰ ਹਾਂ ਅਸੀਂ, ਅਸੀਂ ਕਿਹੜਾ ਸਰਕਾਰੀ ਵੀ ਰੱਖ ਸਕਦੇ ਹਾਂ, ਇਹਨਾਂ ਨੂੰ ਚੱਕੋ।
ਜੀ। ਜੀ ਜੀ।
ਜੋ ਚੱਕ ਕੇ ਐਂਬੂਲੈਂਸ 'ਚ ਪਾਈ, ਅਖੇ ਇੱਧਰ ਨੂੰ ਚੱਲੋ ਜੰਗੀ ਰਾਣੇ ਨੂੰ। ਉਹ ਜਿਹੜਾ ਡਰਾਈਵਰ ਸੀ ਉਹਦੇ ਦਬਾਅ ਪਾਉਂਦੇ।
ਜੀ।
ਸਾਡੇ ਪਿੰਡੋਂ ਜਿਹੜਾ ਮੁੰਡਾ ਕਾਰ ਚਲਾ ਕੇ ਲਿਆ ਸੀ, ਉਹ ਆ ਜਾਂ ਤਾਂ ਤੂੰ ਗੱਡੀ ਚਲਾ ਕੇ ਇੱਧਰ ਮੋੜ, ਨਹੀਂ ਤਾਂ ਮੈਨੂੰ ਫੜਾ ਗੱਡੀ, ਮੈਂ ਚਲਾਊਂਗਾ ਉਹਦਾ।
ਜੀ। ਜੀ।
ਉਹ ਆਖਦੇ ਦਬਕੇ ਦਿੰਦੇ ਸੀ ਕਿ ਤੁਸੀਂ ਇਹਨੂੰ ਐਂ ਮਾਰਤੀ, ਐਂ ਕਿਵੇਂ ਮਾਰ ਦੂਗਾ ਕੋਈ, ਸਹੁਰਾ ਬੋਲਿਆ, ਐਂ ਕਿਵੇਂ ਮਾਰ ਦੂਗਾ ਕੋਈ।
ਜੀ।
ਉਹ ਤਾਂ ਮਾਰ ਦੂਗਾ ਤੇ ਮਾਰੀ ਹੈ ਤਾਂ ਫੇਰ ਹੀ ਆਨੇ ਅਸੀਂ, ਐਵੇਂ ਥੋੜ੍ਹੇ ਆਨੇ। ਨਾ ਮਾਰੀ ਤਾਂ ਸਾਡੇ ਨਾਲ ਚੱਲੋ, ਰਿਜ਼ਲਟ ਮਿਲ ਜੂ ਤੁਹਾਨੂੰ, ਪਤਾ ਲੱਗ ਜੂਗਾ।
ਜੀ। ਜੀ।
ਚੱਲ ਜੀ, ਉਹਨਾਂ ਨੇ ਕੁਛ ਚਿਰ ਮਗਰ ਰੱਖੀਆਂ ਗੱਡੀਆਂ।
ਜੀ।
ਇੱਥੋਂ ਆਪਣੇ ਪਿੰਡ ਤੱਕ, ਬਹਿਮਣ ਦੀਵਾਨੇ ਤੱਕ ਵੀ ਮਗਰ ਲਈ ਆਏ ਗੱਡੀਆਂ।
ਜੀ।
ਇੱਥੋਂ ਅਸੀਂ ਮੂਹਰੇ ਜਾ ਵੜੇ, ਸਾਨੂੰ ਫੋਨ ਕਰਤਾ ਉਹ ਮੁੰਡਿਆਂ ਨੇ, ਮੁੰਡੇ ਨੇ, ਤੁਸੀਂ ਦੋ ਤਿੰਨ ਗੱਡੀਆਂ ਲੈ ਕੇ ਆਓ।
ਜੀ। ਹਾਂਜੀ।
ਅਸੀਂ ਇੱਥੋਂ ਸਾਰਾ ਅੱਧੇ ਪਿੰਡ ਨੂੰ ਜਾ ਵੜੇ ਗੱਡੀਆਂ ਲੈ ਕੇ।
ਜੀ।
ਜਾ ਵੜੇ ਗਾਂਹ ਹਾਈਟੈਕ 'ਤੇ, ਅਸੀਂ ਗਾਂਹ ਟੱਪ ਗਏ ਹਾਈਟੈਕ 'ਤੇ। ਫੇਰ ਉਹਨਾਂ ਨੂੰ ਬਲਦੇ ਸੀ ਐਂਬੂਲੈਂਸ ਨੂੰ ਵੀ ਐਂ ਨੂੰ ਮੋੜੋ ਗੱਡੀ। ਉਹ ਆਖਦੇ ਨਹੀਂ ਮੋੜਦੇ ਸੀ ਗੱਡੀ ਗੁੱਡੀ। ਮਾਂ, ਕੁੜੀ ਮਾਂ ਦੀ ਭਾਵੇਂ ਸੜਕ 'ਤੇ ਲਾ ਕੇ ਧਰ ਦਿਓ ਮੇਰੀ ਕੁੜੀ ਨੂੰ, ਮੈਂ ਨਹੀਂ ਜਾਣ ਦਿੰਦੀ।
ਜੀ।
ਫਿਰ ਅਸੀਂ ਉੱਥੇ ਲੈ ਗਏ ਹਸਪਤਾਲ।
ਇਹ ਕਾਹਦੇ ਨਾਲ ਹੋਈ, ਮਤਲਬ ਕਿਹਦੇ ਨਾਲ ਕੀਤੀ ਸੀ ਮੌਤ ਇਹਨਾਂ ਦੀ, ਡੈਥ ਕੀਤੀ ਸੀ?
ਸਰਾਣਾ ਰੱਖ ਕੇ ਮੂੰਹ 'ਤੇ।
ਅੱਛਾ, ਨੱਕ ਬੰਦ ਕਰਕੇ।
ਹਾਂ, ਪ੍ਰਾਹੁਣਾ ਮੰਨਿਆ ਹੈਗਾ SHO ਕੋਲੇ ਵੀ ਮੈਂ ਸਰਾਣਾ ਰੱਖ ਕੇ ਮੌਤ ਕੀਤੀ ਹੈ।
ਜੀ। ਜੀ। ਜੀ।
ਰਾਤ ਸਾਨੂੰ ਫੋਨ ਆਏਗਾ SHO ਦਾ, ਆਦਾ ਕਿ ਮੈਨੂੰ ਇਹ ਕਹਿੰਦਾ ਕਿ ਮੈਂ ਪੈਰਾਂ 'ਤੇ, ਮੇਰੀ ਮਾਂ ਨੇ ਕੰਬਲ ਰੱਖਿਆ ਸੀ, ਮੇਰੀ ਮਾਂ ਪੈਰਾਂ 'ਤੇ ਬੈਠੀ ਸੀ।
ਜੀ। ਜੀ।
ਸਾਨੂੰ ਪਰ ਉਹਦੀ ਡਿਟੇਲ ਨਹੀਂ ਮਿਲ ਰਹੀ ਅੱਜ ਤੱਕ। ਪੁਲਿਸ ਪ੍ਰਸ਼ਾਸਨ ਥੋੜ੍ਹਾ ਜਿਹਾ ਸਾਡੇ ਮਤਲਬ ਵੀ ਹੱਕ 'ਚ ਨਹੀਂ ਚੱਲ ਰਿਹਾ।
ਜੀ।
ਉਹਨਾਂ ਦੇ ਹੱਕ 'ਚ ਵੱਲ ਹੀ ਚੱਲੀ ਜਾਂਦੇ, ਅਸੀਂ ਫੜ ਲਾਂਗੇ। ਸਾਨੂੰ ਸੁਨੇਹੇ ਮਿਲੇ ਸੀ ਕੱਲ੍ਹ, CI 'ਚ ਹੈ ਉਹਨਾਂ ਦੀਆਂ ਬੁੜੀਆਂ, ਕੁੜੀ ਅਤੇ ਮਾਂ।
ਜੀ। ਜੀ। ਜੀ।
ਕੋਈ ਕੁੜੀ ਅਤੇ ਮਾਂ ਕਿਤੇ CI 'ਚ ਨਹੀਂ, ਕਿਤੇ ਛਤ ਉਹ ਆਪਣਾ ਆਨੰਦਗੜ੍ਹ ਨਹੀਂ।
ਜੀ। ਕਿੰਨੀ ਪੜ੍ਹੀ ਸੀ ਆਪਣੀ ਕੁੜੀ?
ਹਾਂਜੀ, ਕੁੜੀ ਚੰਡੀਗੜ੍ਹ ਪੜ੍ਹਦੀ ਹੈ, ਪੜ੍ਹੀ ਦਾ ਮੈਨੂੰ ਨਹੀਂ ਨਾ ਵੇਰਵਾ ਵੀ ਕਿੰਨੀ ਪੜ੍ਹੀ ਹੈ ਚੰਡੀਗੜ੍ਹ।
ਕਿੰਨੀ ਪੜ੍ਹੀ ਸੀਗੀ? ਜੀ। ਤੇ ਜਦੋਂ ਇਹ ਤੁਸੀਂ ਇਹ ਗੱਲ ਹੋ ਗਈ ਵੀ ਹੁਣ ਤੁਸੀਂ ਜਾ ਕੇ ਆਏ ਹੋ ਥਾਣੇ, ਹੈ ਨਾ, ਹੁਣ ਕੀ ਕਹਿੰਦੇ ਕੀ ਹੈ ਪੁਲਿਸ ਵਾਲੇ?
ਸਾਨੂੰ ਉਹ ਮਿਲਿਆ ਨਹੀਂ ਸਾਨੂੰ SHO ਆਪ।
ਜੀ।
ਦੂਜੇ ਸੀਗੇ ਮੁਲਾਜ਼ਮ, ਉਹ ਦੋਨੇ ਪਿਓ ਪੁੱਤ ਪਏ ਸੀ।
ਜੀ।
ਗਾਹਾਂ ਹੀ ਜਿਵੇਂ ਆਪਾਂ ਬੈਠੇ ਹਾਂ, ਲੀੜਾ ਸਿੱਟਿਆ ਪਿਆ ਸੀਗਾ।
ਜੀ।
ਇੱਕ ਮੁੰਡੇ ਦਾ ਮੂੰਹ ਆਏ ਨੂੰ ਸੀ, ਪਿਓ ਦਾ ਮੂੰਹ ਆਏ ਨੂੰ ਸੀ। ਜਿਹੜੀ ਉਹ ਹਵਾ ਲੜ ਜੀ ਬੋਲਦੇ ਹਾਂ ਆਪਾਂ, ਮਤਲਬ ਜੰਗਲਿਆਂ 'ਚ ਪਏ ਸੀਗੇ।
ਜੀ। ਜੀ।
ਹਾਂਜੀ, ਵੀ ਸਾਨੂੰ ਇਨਸਾਫ ਹੋਣਾ ਚਾਹੀਦਾ, ਸਾਨੂੰ ਨਤੀਜੇ ਆਉਣੇ ਚਾਹੀਦੇ ਸਾਹਮਣੇ ਵੀ ਕੀ ਕਰਿਆ ਕੁੜੀ ਦਾ, ਜਿਹੜਾ ਕੁੜੀ ਦਾ ਨਤੀਜਾ ਆਉਣਾ, ਕੁੜੀ ਦੀਆਂ ਅੰਤਰਾਂ ਨੂੰ ਕੋਈ ਲੱਗੇ ਸਹਾਰਾ ਵੀ ਹਾਂ ਮੈਨੂੰ ਮੇਰੇ ਮਗਰ ਫਿਰਤ ਕਰ ਰਹੇ ਆ ਮੇਰੇ ਮਾਪੇ।
ਜੀ। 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 ਜੀ।
ਬਸ ਅਸੀਂ ਤਾਂ ਇਹੀ ਮੰਗ ਕਰ ਰਹੇ ਹਾਂ ਵੀ ਸਾਨੂੰ ਸਾਹਮਣੇ ਆਉਣਾ ਚਾਹੀਦਾ ਸੀਸਾ।
ਵੀ ਫੜਨ ਉਹਨਾਂ ਨੂੰ।
ਰਿਸ਼ਤਾ ਦੱਸ ਦਿਓ ਜੀ ਤੁਹਾਡਾ ਕੀ ਹੈ?
ਮੈਂ ਜੀ ਸਿਸਟਰ ਸੀ।
ਜੀ, ਤੇ ਜਦੋਂ 6 ਮਹੀਨੇ ਉੱਥੋਂ ਚਲੇ ਗਏ ਸੀ, 6 ਮਹੀਨੇ ਉੱਥੇ ਰੱਖਿਆ, ਤੁਹਾਨੂੰ ਕਦੇ ਕੁਝ ਦੱਸਿਆ ਵੀ ਕਿਵੇਂ ਵਰਤਾਵ ਕਰਦੇ ਸੀ ਉਹਨਾਂ ਨਾਲ?
ਉਹਨਾਂ ਤੋਂ ਮੰਗ ਕਰਦੇ ਸੀ ਵੀ ਤੂੰ ਆਹ ਲੈ ਕੇ ਆ, ਆਹ ਲੈ ਕੇ ਆ, ਵੀ ਆਪਦਾ ਹਿੱਸਾ ਲੈ ਕੇ ਆ।
ਜੀ।
ਕਹਿੰਦੇ ਸੀਗੇ ਵੀ ਅਸੀਂ ਨਹੀਂ ਭੇਜਦੇ ਬਾਹਰ, ਤੂੰ ਇੱਥੇ ਆਪਦਾ ਸਟਿਚਿੰਗ ਦਾ ਕੰਮ ਕਰ ਲਾ, ਪਸ਼ੂ ਰੱਖਾਂਗੇ, ਆਹ ਕਰਾਂਗੇ, ਉਹ ਕਰਾਂਗੇ, ਮਤਲਬ ਕਿ ਇਮੋਸ਼ਨਲੀ ਬਲੈਕਮੇਲ ਕੀਤਾ ਜਾਂਦਾ ਸੀ।
ਜੀ। ਜੀ ਜੀ ਜੀ। ਇਹ ਗੱਲ ਕੌਣ ਕਹਿੰਦਾ ਸੀ?
ਉਹ ਆਪ ਹੀ ਦੱਸਦੀ ਸੀ ਸਾਨੂੰ।
ਜੀ, ਨਹੀਂ ਨਹੀਂ, ਇਹ ਗੱਲ ਮਤਲਬ ਉਹਦਾ ਮਤਲਬ ਹਸਬੈਂਡ ਕਹਿੰਦਾ ਸੀ ਜਾਂ ਅੱਛਾ, ਉਹ ਕਹਿੰਦੇ ਸੀਗੇ।
ਉਹਦੀ ਸਿਸਟਰ ਇਨ ਲਾ ਦਾ।
ਤੇ ਉਹ ਜਦੋਂ ਉੱਥੇ ਰੱਖਦੇ ਸੀਗੇ, ਮਤਲਬ ਮਾਰਦੇ ਕੁੱਟਦੇ ਹੁੰਦੇ ਸੀ, ਮਾਰ ਕੁੱਟ ਕਿ ਨਹੀਂ ਹੁੰਦੀ?
ਹਾਂਜੀ, ਉਹ ਕਹਿੰਦੇ ਸੀ। ਨਹੀਂ, ਮਾਰ ਕੁੱਟ ਨਹੀਂ।
ਤੇ ਉਸ ਤੋਂ ਬਾਅਦ ਜਦੋਂ ਹੁਣ ਤੁਸੀਂ ਜਾ ਕੇ ਆਏ ਹੋ ਪੁਲਿਸ ਸਟੇਸ਼ਨ, ਹੈ ਨਾ, ਕੀ ਕਹਿੰਦੀ ਕੀ ਪੁਲਿਸ?
ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ।